ਕੱਲ ਬਾਅਦ ਕੋਈ ਨਹੀਂ ਆ ਉਸਵੇਂ ਮੁੰਡਿਆਂ ਦੀ ਕੋਈ ਮਾੜੀ ਮੋੜ ਫੋਨ ਪਾ ਤੇ ਝਗੜਾ ਕਿਤੇ ਪਰਸਾ ਚੌਥੇ ਵੀ ਦੱਸਦੇ ਝਗੜਾ ਹੋਇਆ ਹੈ ਲੜੇ ਆਪਸ ਵਿੱਚ ਮੜਾ ਮੋਟ ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾ ਗੋਲਾ ਕੱਢਦੇ ਹੀ ਮੁੰਡੇ ਨੂੰ ਤੁਹਾਨੂੰ ਸਾਦੇ ਹੀ ਉਹ ਸ੍ਰੀ ਹਰਿਆਣੀ ਸਾਹਿਬ ਦਾੜਾ ਮੰਡੀ ਚਲੇ ਗਿਆ ਫੋਨ ਤੇ ਧਮਕੀਆਂ ਦਿੰਦੇ ਧਮਕੀ ਧਮਕੀ ਦਿੰਦੇ ਹੀ ਤੇ ਇਹ ਇਕੱਲਾ ਹੀ ਚਲੇ ਗਿਆ ਤੇ ਜਦੋਂ ਗਿਆ ਤੇ ਇਹਨੇ ਅਗੇ ਦੱਸੋ ਰੋਜ਼ ਮੈਨੂੰ ਗਾਲਾ ਕੱਢਦੇ ਚੱਕਰ ਕੀ ਆ ਇਹ ਮੁੰਡਾ ਵਾਲੀਵਾਲ ਦਾ ਪਲੇਅਰ ਅਸੀਂ ਚੰਗਾ ਚੰਗਾ ਪਰਿਵਾਰ ਦਾ ਅਸੀਂ ਚੰਗਾ ਇੱਕ ਭਰਾ ਦਾ ਕੈਨੇਡਾ ਗਿਆ ਜਦੋਂ ਗਿਆ ਤੇ ਇਹਨੇ ਪੁੱਛਿਆ ਉਹਨਾਂ ਕੋਈ ਗੱਲ ਨਹੀਂ ਸੁਣੀ ਮੁੰਡਾ ਸਰੀਆਲੀ ਦਾ ਦਾਦੇ ਮਣੀ ਮਣੀ ਮੁੰਡੇ ਦਾ ਨਾਂ ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ ਇਹ ਡੇ ਪਿਆ ਦੇ ਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ ਘਟ ਤੋਂ ਘਟ ਇੱਕ ਜੇਫਣਾ ਤੇ ਉੱਥੇ ਹੀ ਉਹ ਦੇਖਿਆ ਕਿਨੇ ਸਾਡਾ ਕੀਰੇ ਸਾਡੇ ਤਾਂ 16 16 16.5 ਸਾਲ ਦੀ ਉਮਰ ਹੈ ਇੱਕ ਖਿਡਾਰੀ ਕਹਿੰਦਾ ਵੀ ਵਾਲੀਬਾਲ ਦਾ ਖਿਡਾਰੀ ਇਹ ਇੱਥੇ ਖੇਡਦਾ ਵੀ ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ ਜਲੰਧਰ ਅਕੈਡਮੀ ਚ ਹਾਂਜੀ ਕੀ ਆਪਾਂ ਪੋਸਟਰ ਵੀ ਮੰਗ ਕਰਦੇ ਹਾਂ ਆਪਾਂ ਮੰਗ ਕਰਦੇ ਉਹ ਸਖਤ ਕਾਰਵਾਈ ਹੋਵੇ ਕਿ ਉਹ ਵਰਕਾਦਰ ਦਿਖਾਉਣੀ ਚਾਹੀਦੀ ਜਾਂ ਆਪਾਂ ਸੀਰ ਹੋ ਜੇ ਉਹਦੇ ਬੰਦਿਆ ਨੂੰ ਨੌਜਵਾਨ ਵਾਪਸਿਆਂ ਦਾ ਕਰਨਾ ਦੋ ਪੁੱਤੇ ਹੀ ਇੱਕ ਕੈਨੇਡਾ ਚ ਤੇ ਵੇੜਾ ਕਰ ਕਰਕੇ ਰਸਤਾ ਘਰ ਦਾ ਸਾਰਾ ਘਰ ਹੀ ਬਰਬਾਦ ਹੋ ਗਿਆ ਸਕੂਲ ਪੜਦੇ ਮੁੰਡੇ ਮਰੀ ਮੋੜ ਪੀਲਾ ਗੱਲ ਲਈ ਤੇ ਮੈਂ ਭਾਗੇ ਲੜੇ ਨਾ ਹੋ ਗਿਆ ਰਸਤਾ पांच चौके बाद काला के तुम क्यों अंदर आए हो मैं वाला को गाली पद को पेपाऊंगा करेंगे ठीक 35 40 ਨਾਲ ਜਾਏ ਕੋਈ ਫਰਾਸਲੇ ਦੋ ਤਿੰਨ ਹੀ ਹੋਰਣੇ ਪੜੋਗਾ ਮਾਤਾ ਉਹਨੇ ਇਹ ਵੀ ਜਾਰੀਆਂ ਪਹਿਣ ਕੇ ਨਹੀਂ ਪਾਜਾਂਗੇ ਏ ਕੱਲਾ ਏ ਕੱਲਾ ਕੀ ਨਾਮ ਵੀ ਦਾ ਬੋਦੀ ਇੱਕ ਵੀ ਸੀ ਇਹ ਪਲੇਅਰ ਵੀ ਸੀ ਇਹ ਬੜੀ ਵੱਡ ਨਾ ਕਿਤੇ ਡੇਟ ਦਾ ਜਿਲੰਧਰ ਸਪੋਰਟਸ ਕੋ ਮਾਰਿਆ ਕੀ ਕਿਲਚਰ ਦੇ ਨਾਤਰ ਕੱਲ੍ਹ ਗਿਆ ਵੀ ਘਰ ਕੱਲ੍ਹ ਗਿਆ ਜਿੱਦਾਂ ਪਿੰਡ ਜਾਂਦਾ ਜਿਵੇਂ ਅਕਸਰ ਇਥੇ ਮਰਡਰ ਹੋਇਆ ਸੀ ਕਿਤੇ ਕਿਤੇ ਹੋਇਆ ਤੇ ਕੀ ਹੋਇਆ ਕਿ ਇਨਸੀਡੈਂਟ ਕੀ ਹੋਇਆ ਇਸ ਸਰਾਲੀ ਪਿੰਡ ਚ ਹੋਇਆ ਸਰਾਲੀ ਥਾਣਾ ਇੱਥੇ ਇੱਕ ਮੰਡੀ ਪੈਂਦੀ ਹੈ ਮੰਡੀ ਚ ਮਰਡਰ ਹੋਇਆ ਜਿੱਦਾਂ ਇਨਫੋਰਮੇਸ਼ਨ ਪਹੁੰਚੀ ਐਸਐਚਓ ਸਾਹਿਬ ਤੇ ਮੈਂ ਉਥੇ मौके ਤੇ ਪਹੁੰਚੇ ਤੇ 19 ਦੇ ਤੱਕ ਬੋਡੀ ਉਥੋਂ ਲੈ ਕੇ ਜਾ ਚੁੱਕੇ ਸੀ ਤੇ ਆਪਾਂ ਅੱਗੇ ਤਫ਼ਤੀਸ਼ ਕਰ ਰਹੇ ਹਾਂ ਮਰਨ ਵਾਲੇ ਦਾ ਨਾਮ ਹੈ ਗਿਆ ਵਿਵੇਕ ਸਨੋ ਸ਼ਮਸ਼ੀਰ ਸਿੰਘ ਸਰਾਲ ਠੱਠੇ ਦਾ ਰਹਿਣ ਵਾਲਾ ਹੋ ਇਪਾ ਜਿਹੜੇ ਦੋਸ਼ੀਆਂ ਨੂੰ ਦੀ ਪਾਲ ਕਰਦੇ ਪਏ ਸਰ ਕੀ ਦੱਸ ਹੋਇਆ ਕਿ ਅਜਿਹਾ ਮਤਲਬ ਆ ਬੱਚਿਆਂ ਦੀ ਕੋਈ ਪਹਿਲੀ ਰਜਿਸਟਰ ਚਲਦੀ ਸੀਗੀ ਜਿਹਦਾ ਕਰਕੇ ਇਹ ਮਤਲਬ ਬੱਚੇ ਨੂੰ ਸੱਜਿਆ ਗਿਆ ਉੱਥੇ ਤੇ ਸਾਥਕੇ ਤੇ ਉੱਥੇ ਕਿਰਤ ਮਾਰ ਕੇ ਤੇ ਦਾ ਕਤਲ ਕੀਤਾ ਗਿਆ ਕੀ ਨਾਂ ਹੈ ਬੱਚੇ ਦਾ ਬਵੇਕ ਵੀਰ ਸਿੰਘ ਅ ਪੜਦਾ ਸੀ ਹਾਂ 10ਵੀਂ ਪਾਸ ਕੀਤੀ ਸੀਗਾ ਮਤਲਬ ਉੱਥੇ ਜਲੰਧਰ ਮਤਲਬ ਦਾਖਲਾ ਲਿਆ ਸੀ ਸੁਨਹਿਰੀ